ਅੱਗੋਂ ਮੰਨਦਾ।
ਵਾਹਿਗੁਰੂ ਸਾਹਿਬ ਜੀਓ। ਅਥ ਸਤਰਾਜਿਤ ਸੂਰਜ ਤੇ ਮਨ ਲਿਆਏ, ਜਾਮਵੰਤ ਬਧ ਕਥਨੰ। ਜਾਮਵੰਤ ਬਧ ਕਥਨੰ। ਦੋਹਰਾ।
ਜਾਮਵੰਤ ਮਾਰਿਆ ਜੀ,
ਹੋਰ ਪਾਠ ਕੀ ਪਾਠ?
ਜਾਮਵੰਤ ਨੇ
ਸਤਰਾਜਿਤ ਸੂਰਜ ਤੇ ਮਨ ਲਿਆਏ,
ਸਤਰਾਜਿਤ ਸੂਰਜ ਤੋਂ ਜਿਵੇਂ ਮਣੀ ਲੈ ਕੇ ਆਇਆ, ਉਹ ਪ੍ਰਸੰਗ ਸੁਣੋ
ਜਾਮਵੰਤ ਬਧ ਕਥਨੰ।
ਜੀ। ਜਾਮਵੰਤ ਨੇ ਜਿਵੇਂ ਸ਼ੇਰ ਨੂੰ ਮਾਰਿਆ ਸੀ, ਇਹਦੇ ਭਰਾ ਤੋਂ ਸ਼ੇਰ ਨੂੰ ਖੁਦ ਹੀ ਸ਼ਿਕਾਰ ਗਿਆ ਸੀ ਮੱਥੇ ਤੇ ਬੰਨ੍ਹ ਕੇ, ਖਾਣ ਵਾਲੀ ਚੀਜ਼ ਜਾਣ ਕੇ ਸ਼ੇਰ ਨੂੰ ਮਾਰ ਕੇ ਜਾਮਵੰਤ ਲੈ ਗਿਆ ਸੀ ਉੱਥੇ ਜੰਮੂ ਸ਼ਹਿਰ ਵਿੱਚ, ਜਿਹੜੀ ਗੁਫਾ ਜਾਮਾਵੰਤ ਦੀ। ਉੱਥੇ ਉੱਥੋਂ ਫਿਰ ਕ੍ਰਿਸ਼ਨ ਜੰਗ ਕਰਕੇ ਉਹਦੇ ਨਾਲ ਫਿਰ ਰਾਮਚੰਦਰ ਦਾ ਰੂਪ ਧਾਰ ਕੇ ਉਹਦੀ ਲੜਕੀ ਸਮੇਤ ਸਾਂਭਣਾ ਨੇ ਤੇ ਲਿਆਇਆ ਸੀ ਮਣੀ ਦਾਜ 'ਚ।
ਦੋਹਰਾ। ਇਤ ਸੂਰਜ ਸੇਵਾ ਕਰੀ,
ਇੱਧਰ ਸੂਰਜ ਦੀ ਇਹ ਸੇਵਾ ਕੀਤੀ ਸਤਰਜਿਤ ਨੇ।
ਸਤਰਾਜਿਤ ਬਲਵਾਨ।
ਸਤਰਾਜਿਤ ਬਹੁਤ ਬਲ ਵਾਲਾ ਸੀ।
ਰਬ ਤੇਹ ਕੋ ਤਬ ਮਨ ਦਈ, ਰਬ ਤੇਹ ਕੋ ਤਬ ਮਨ ਦਈ।
ਸੂਰਜ ਨੇ ਇੱਕ ਮਣੀ, ਸੂਰਜ ਮਣੀ ਦੇ ਦਿੱਤੀ। ਉਹਦੇ 'ਚ ਇਹ ਗੁਣ ਸੀ, ਸੂਰਜ ਦੇ ਸਾਹਮਣੇ ਰੱਖੀਏ ਉਹਦੀਆਂ ਕਿਰਨਾਂ ਪੈਣੇ ਕਰਕੇ ਉਹਦੇ 'ਚ ਸੋਨਾ ਝੜਨ ਲੱਗ ਜਾਂਦਾ ਸੀ, ਫਿਰ ਦਾਨੀ ਬਣ ਜਾਂਦਾ ਸੀ ਆਦਮੀ। ਇਹ ਇਹ ਉਹਦੇ 'ਚ ਗੁਣ ਸੀ, ਇਹ ਜਿਹੜੀ ਮਣੀ ਦਿੱਤੀ ਹੈ ਸਤਰਾਜਿਤ ਨੂੰ।
ਉਜਲ ਆਪ ਸਮਾਨ,
ਉਜਲ ਆਪ ਆਪ ਦੇ ਵਰਗੀ, ਸੂਰਜ ਵਰਗੀ ਚਮਕਦੀ।
ਸਮਾਨ ਸਵਈਆ ਲੈ ਮਨ ਸੂਰਜ ਤੇ ਅਰਜੀਤ ਜੋ,
ਅਰਜੀਤ ਸਤਰਾਜਿਤ ਦਾ ਨਾਂ ਹੀ ਹੈ। ਮਣੀ ਲੈ ਕੇ ਸਤਰਾਜਿਤ ਸੂਰਜ ਤੋਂ
ਤਾਂ ਦਿਨ ਆਪਣੇ ਧਾਮ ਹੈ ਆਇਓ।
ਉਸ ਦਿਨ ਆਪਦੇ ਘਰ ਵਿੱਚ ਆਇਆ। ਇਹ
ਜੋ ਕਬ ਸਿਆਮ ਭਨੈ ਕਰ ਸੇਵ,
ਜਿਹੜੀ ਸੇਵਾ ਕਰਕੇ ਕਲਗੀਧਰ ਜੀ ਕਹਿੰਦੇ ਹਨ,
ਘਨੋ ਰਬ ਕੋ ਚਿਤ ਤਾਂ ਰਿਝਵਾਇਓ।
ਸੂਰਜ ਨੂੰ ਚਿੱਤ ਖੁਸ਼ ਕਰਕੇ ਲਿਆਇਆ ਸੀ ਉਸ ਤੋਂ।
ਔ ਕਰ ਕੈ ਤਪੱਸਿਆ ਅਤਿ ਹੀ,
ਬਾਹਲੀ ਤਪੱਸਿਆ ਕਰਕੇ ਇਸ ਨੇ
ਤੇਹ ਕੀ ਹਿਤ ਸੋ ਤੇਹ ਕਉ ਜਬ ਗਾਇਓ।
ਉਸ ਦੀ ਹਿੱਤ ਨਾਲ ਕਰਕੇ ਜਦੋਂ ਗਾਇਆ ਨਾ ਸੂਰਜ ਦੇ ਜਸ ਨੂੰ,
ਸੋ ਸੁਨ ਕੈ ਸੋ ਬਿਰਥਾਪੁਰ ਲੋਗਨ,
ਇਹ ਗਾਇਆ ਕਿ ਮੈਨੂੰ ਸੂਰਜ ਨੇ ਮਣੀ ਦਿੱਤੀ ਹੈ। ਉਹ ਇਹ ਬਿਰਥਾ ਹਾਲਤ ਸੁਣ ਕੇ ਨਾ ਪੁਰੀ ਦੇ ਲੋਕਾਂ ਨੇ
ਯੋ ਜਦ ਵੀਰ ਪਾ ਜਾਏ ਸੁਨਾਇਓ।
ਕ੍ਰਿਸ਼ਨ ਦੇ ਕੋਲੇ ਦੱਸਿਆ ਵੀ ਸਤਰਾਜਿਤ ਸੂਰਜ ਦੀ ਉਪਾਸਨਾ ਕਰਕੇ ਮਣੀ ਲੈ ਕੇ ਆਇਆ।
ਕਾਨ ਜੂ ਬਾਚ ਸਵਈਆ, ਕਾਨ ਬੁਲਾਏ ਅਰੰਜਿਤ ਕਉ।
ਕ੍ਰਿਸ਼ਨ ਬੁਲਾ ਕਰਕੇ, ਰੰਜਿਤ ਨਾਲ ਸਤਰਾਜਿਤ ਦਾ ਨਾਂ ਹੀ ਹੈ, ਉਹਨੂੰ ਬੁਲਾ ਕੇ
ਹਸ ਕੈ ਮੁਖ ਤੇ ਇਹ ਆਇਸ ਦੀਨੋ,
ਹੱਸ ਕੇ ਮੂੰਹੋਂ ਇਹ ਆਗਿਆ ਕੀਤੀ।
ਭੂਪ ਕਉ ਦੈ ਤੋ ਕਹਿਓ ਅਬ ਹੀ।
ਕਹਿੰਦੇ ਰਾਜੇ ਉਗਰਸੈਨ ਨੂੰ ਦੇ ਦੇ ਵੀ ਤੂੰ ਜਿਹੜੀ ਮਣੀ ਹੈ,
ਰਬ ਤੇ ਜੋ ਰਝਾਏ ਕੈ ਤੈਂ ਧਨ ਲੀਨੋ।
ਜਿਹੜਾ ਸੂਰਜ ਤੋਂ ਖੁਸ਼ ਕਰਕੇ ਤੇ ਮਣੀ ਲਈ ਹੈ ਧਨ,
ਜੋ ਚਾਹ ਕੈ ਚਿਤ ਮੈਂ ਚਪਲਾ ਦੁੱਤ,
ਜਿਹੜੀ ਚਾਹ ਕੇ ਚਪਲਾ ਬਿਜਲੀ ਵਰਗੀ ਸੋਭਾ ਵਾਲੀ।
ਯਾਹੇ ਕਹਿਓ ਇਨ ਨਾਇਕ ਨਾ ਕੀਨੋ।
ਇਹ ਕ੍ਰਿਸ਼ਨ ਨੇ ਇਹਨੂੰ ਕਿਹਾ ਸਤਰਾਜਿਤ ਰਤਾ ਜਿੰਨਾ ਕੀਤਾ ਨਾ, ਕਹਿੰਦਾ ਮੈਂ ਕਿਉਂ ਦੇ ਦਿਆਂ ਉਗਰਸੈਨ ਨੂੰ ਮਣੀ।
ਮੋਨ ਹੀ ਠਾਨ ਕੇ ਬੈਠ ਰਹਿਓ।
ਚੁੱਪ ਧਾਰ ਕੇ ਬੈਠ ਰਿਹਾ ਹਠ ਕਰਕੇ।
ਬਿਰਜਨਾਥ ਕੋ ਊਤਰ ਨਾਇਕ ਨਾ ਦੀਨੋ।
ਕ੍ਰਿਸ਼ਨ ਨੂੰ ਉੱਤਰ ਥੋੜੇ ਮਾਤਰ ਬਣਾ ਦਿੱਤਾ ਇਸ ਨੂੰ।
ਸਵਈਆ ਪ੍ਰਭ ਯੋ ਬਤੀਆ ਕਹਿ ਬੈਠ ਰਹਿਓ।
ਕ੍ਰਿਸ਼ਨ ਜੀ ਇਉਂ ਬਚਨ ਕਹਿ ਕੇ ਬੈਠ ਰਹੇ।
ਤੇ ਭਰਾਤ ਅਖੇਟ ਕੇ ਕਾਜ ਪਧਾਰਿਓ।
ਇਹਦਾ ਭਰਾ ਮਗਰੋਂ ਸਤਰਾਜਿਤ ਦਾ ਸਤੰਨਾ ਸੀ, ਉਹ ਸ਼ਿਕਾਰ ਖੇਲਣ ਵਾਸਤੇ ਗਿਆ।
ਬਾਂਧ ਭਲੇ ਮਨ ਕੋ ਸਿਰ ਪੈ,
ਉਹ ਸਿਰ ਤੇ ਮਣੀ ਬੰਨ੍ਹਣ ਗਿਆ।
ਸਭ ਹੂੰ ਜਨ ਦੂਸਰ ਭਾਨ ਵਿਚਾਰਿਓ।
ਦੂਸਰੇ ਜਾਨੀ ਸੂਰਜ ਚੜਿਆ ਐ ਵਿਚਾਰਿਆ ਉਹ। ਇਹ ਇਹ ਸਤਰਾਜਿਤ ਇਧਰ ਬੈਠਾ ਸੀ ਨਾ, ਉਹ ਮਣੀ ਇਹਦਾ ਭਰਾ ਬੰਨ੍ਹ ਕੇ ਸਿਰ ਤੇ ਸ਼ਿਕਾਰ ਚਲਿਆ ਗਿਆ।
ਕਾਨਨ ਕਾਨਨ ਕੇ ਜਬ ਬੀਚ ਗਇਓ,
ਜਦੋਂ ਬਣ ਦੇ ਵਿੱਚ ਗਿਆ ਉਹ,
ਮਿਰਗਰਾਜ ਵੱਡੋ ਇਕ ਯਹ ਨਿਹਾਰਿਓ।
ਇੱਕ ਸ਼ੇਰ ਨੇ ਇਹਨੂੰ ਵੇਖਿਆ,
ਤਾਨ ਕਬਾਨ ਚਲਾਵਤ ਭਇਓ ਸਰ,
ਇਹ ਤਾਣ ਕੇ ਉਹਨੂੰ ਤੀਰ ਮਾਰਿਆ ਮਾਰਿਆ ਸ਼ੇਰ ਨੂੰ ਇਸ ਨੇ, ਇਹਦੇ ਸਤਰਾਜਿਤ ਦੇ ਭਰਾ ਨੇ।
ਵਾ ਸਹਿ ਕੈ ਇਹ ਕੋ ਫਿਰ ਮਾਰਿਓ।
ਉਹਨੂੰ ਸ਼ੇਰ ਨੂੰ ਤੀਰ ਸਹਾਰ ਕੇ ਇਹਨੂੰ ਮਾਰ ਲਿਆ।
ਚੌਪਈ ਜਬ ਤਿਨ ਕੇਹਰ ਕੇ ਸਰ ਮਾਰਿਓ,
ਜਦੋਂ ਸ਼ੇਰ ਦੇ ਤੀਰ ਮਾਰਿਆ ਸੀ ਨਾ ਸਤਰਾਜਿਤ ਦੇ ਭਰਾ ਨੇ,
ਤਬ ਕੇਹਰ ਪੁਰਖਤ ਸੰਭਾਰਿਓ।
ਉਦੋਂ ਕੇਹਰ ਸ਼ੇਰ ਨੂੰ ਉਦਮ ਸੰਭਾਲਿਆ,
ਏਕ ਚਪੇਟ ਚੌਕ ਤੇ ਮਾਰੀ,
ਚੌਂਕ ਦੇ ਨਾਲ ਇਸ ਦੇ ਚਪੇੜ ਮਾਰੀ, ਪੰਜਾ ਮਾਰਿਆ ਆ ਕੇ,
ਮਨ ਸਮੇਤ ਲਈ ਪਾਗ ਉਤਾਰੀ।
ਮਨ ਦੇ ਸਮੇਤ ਪੱਗ ਲਾਹ ਲਈ ਇਹਦੀ।
ਦੋਹਰਾ ਤੇ ਬਦ ਕੈ ਮਨ ਪਾਗਲੈ,
ਇਹ ਮਣੀ ਤੇ ਪੱਗ ਨੂੰ ਲੈ ਕੇ ਸ਼ੇਰ ਬੰਨ ਕੇ ਉਹਨੂੰ ਨਾਸ ਕਰਕੇ
ਸਿੰਘ ਤਸਿਓ ਬਨ ਜਾਏ।
ਇਹ ਬਣ ਚ ਜਾ ਧਸਿਆ ਸ਼ੇਰ।
ਭਾਲਕ ਏਕ ਵੱਡੋ ਹੁਤੋ,
ਇੱਕ ਵੱਡਾ ਰਿੱਛ ਸੀ, ਇਹੋ ਹੀ ਜਾਮਾਵੰਤ ਸਮਝ ਲਓ।
ਤੇ ਹੇਰਿਓ ਮਿਰਗ ਰਾਏ।
ਉਹਨੂੰ ਵੇਖਿਆ ਸ਼ੇਰ ਆਉਂਦਾ,
ਸਵਈਆ ਭਾਲਕ ਦੇਖ ਮਨੀ ਦੁੱਤ ਕਉ,
ਉਹ ਮਣੀ ਦੀ ਸੋਭਾ ਨੂੰ ਵੇਖ ਕੇ ਨਾ ਇਹ ਜਾਮਾਵੰਤ ਰਿੱਛ
ਸੋ ਲਖਿਓ ਕੋ ਕੇਹਰ ਲੈ ਫਲ ਆਇਓ।
ਕੋਈ ਫਲ ਲੈ ਕੇ ਆਇਆ ਸ਼ੇਰ,
ਯਾ ਫਲ ਕਉ ਅਬ ਭਛ ਕਰੋ,
ਇਸ ਫਲ ਨੂੰ ਮੈਂ ਖਾਵਾਂ ਰਿੱਛ ਤੋਂ ਖਿਓ ਕੇ। ਜਿੱਥੇ ਸ਼ੇਰ ਹੋਣ ਨਾ ਦੋ, ਰਿੱਛ ਮੋਢੇ ਫੜ ਕੇ ਪਾਣੀ ਉੱਥੇ ਪੀ ਜਾਂਦਾ ਦਰਿਆ ਤੇ, ਇਉਂ ਇਸ ਤਰ੍ਹਾਂ ਰਿੱਛ ਨੂੰ ਧੜਕ ਹੁੰਦਾ।
ਸੋ ਸ਼ੁਧਾਤੁਰ ਹੋਇ ਤਹਿ ਭਛਨ ਧਾਇਓ।
ਉਹ ਭੁੱਖਾ ਹੋ ਕੇ ਭੱਖਣ ਵਾਸਤੇ ਫਲ ਜੰਮ ਕੇ ਜਾਮਾਵੰਤ ਗਿਆ।
ਜਿਉ ਮਿਰਗ ਰਾਜ ਸੋ ਜਾਤ ਚੱਲਿਓ,
ਜਿਵੇਂ ਉਹ ਚਲਿਆ ਜਾਂਦਾ ਸੀ ਨਾ ਸ਼ੇਰ,
ਤਿਉ ਅਚਾਨਕ ਆਏ ਕਾ ਯੁੱਧ ਮਚਾਇਓ।
ਅਚਨਚੇਤ ਜਾਮਾਵੰਤ ਨੂੰ ਸ਼ੇਰ ਨਾਲ ਜੰਗ ਰਚਿਆ।
ਏਕ ਚਪੇਟ ਚਟਾਕ ਦਾ ਮਾਰ,
ਇੱਕ ਚਪੇੜ ਮਾਰ ਕੇ ਰਿੱਛ ਨੂੰ ਜਾਮਾਵੰਤ ਨੇ ਚਟਕ ਦੇ ਕੇ
ਚਟਾਕ ਦਾ ਸਿੰਘ ਕੋ ਮਾਰ ਗਿਰਾਇਓ।
ਸ਼ੇਰ ਨੂੰ ਮਾਰ ਕੇ ਸੁੱਟ ਦਿੱਤਾ ਉੱਥੇ ਝੱਟ ਦੇ ਕੇ।
ਦੋਹਰਾ ਜਾਮਵਾਨ ਬਦ ਸਿੰਘ ਕੋ,
ਜਾਮਾਵੰਤ ਨੇ ਸ਼ੇਰ ਨੂੰ ਬਿਨ ਨਾਸ ਕਰਕੇ
ਮਨ ਲੈ ਮਨ ਸੁਖ ਪਾਏ,
ਮਣੀ ਲੈ ਕੇ ਮਨ 'ਚ ਸੁੱਖ ਪਾਇਆ।
ਜਾਹੇ ਗ੍ਰਹਿ ਆਪਨ ਹੁਤੋ,
ਜਿੱਥੇ ਜੰਮੂ 'ਚ ਗੁਫਾ ਹੈ ਨਾ, ਜੰਮੂ 'ਚ ਇਹਦੀ ਉੱਥੇ ਘਰ ਸੀ ਨਾ ਇਹਦੇ,
ਤਹ ਹੀ ਪਹੁੰਚਿਓ ਆਏ।
ਉੱਥੇ ਜਾਮ ਪੁੱਜਾ। ਗੁਫਾ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦਾ ਗੁਰਦੁਆਰਾ ਜੰਮੂ ਵਿੱਚ, ਪਹਿਲੇ ਪਾਤਸ਼ਾਹ ਉੱਥੇ ਗਏ।
ਸਤਰਾਜਿਤ ਲੱਖ ਭੇਦ ਨਹਿ,
ਸਤਰਾਜਿਤ ਨੇ ਨਾਨਕ ਪ੍ਰਕਾਸ਼ ਵੀ ਸਾਖੀ ਆਉਂਦੀ ਹੈ, ਸਤਰਾਜਿਤ ਨੂੰ ਕੋਈ ਭੇਤ ਨਹੀਂ ਸੀ,
ਸਭਨਨ ਕਹਿਓ ਸੁਨਾਏ।
ਸਾਰਿਆਂ ਨੂੰ ਉਹ ਸੁਣਾਤਾ।
ਕ੍ਰਿਸ਼ਨ ਮਾਰ ਮੋਹਿ ਭਰਾਤ ਕੋ,
ਕਹਿੰਦੇ ਕ੍ਰਿਸ਼ਨ ਨੇ ਮੇਰੇ ਭਰਾ ਨੂੰ ਮਾਰਤਾ, ਮਣੀ ਚੁਰਾ ਲਈ।
ਲੀਨੀ ਮਨ ਛੁਟਕਾਏ।
ਇੱਥੇ ਉਹ ਕਹਿੰਦੇ ਐ ਕਿ ਭਾਦੋਂ ਦੀ ਚੌਥ ਦਾ ਚੰਦ ਜਿਹਦੇ ਮੱਥੇ ਲੱਗ ਜੇ ਉਹਨੂੰ ਕਲੰਕ ਲੱਗ ਜਾਂਦਾ। ਕ੍ਰਿਸ਼ਨ ਨੂੰ ਅੱਕੇ ਮੱਥੇ ਲੱਗ ਗਿਆ ਸੀ, ਅੱਕੇ ਗਊ ਦੀ ਖੁਰ 'ਚ ਪਾਣੀ ਭਰਿਆ ਸੀ, ਮੀਂਹ ਪਿਆ ਸੀ, ਚੌਥ ਦਾ ਚੰਦ ਭਾਦੋਂ ਜੇ ਲੱਗਾ ਤੇ ਕ੍ਰਿਸ਼ਨ ਨੂੰ ਇਹ ਕਲੰਕ ਲੱਗ ਗਿਆ ਸੀ, ਮਣੀ ਇਹਨ ਚੁਰਾ ਲਈ। ਇਹ ਹਿੰਦੂ ਮੰਨਦੇ ਇਸ ਨੂੰ ਵੀ ਇਹ ਕਲੰਕ ਲੱਗ ਜਾਂਦਾ, ਅਵਤਾਰ ਨੂੰ ਵੀ ਲੱਗ ਗਿਆ। ਚਲੋ
ਸਵਈਆ ਯੋ ਯੋ ਸੁਨ ਕੈ ਚਰਚਾ ਪ੍ਰਭ ਜੂ,
ਇਹ ਜਦੋਂ ਕ੍ਰਿਸ਼ਨ ਜੀ ਨੇ ਚਰਚਾ ਸੁਣੀ,
ਆਪਣੇ ਢਿਗ ਜਾਤੇ ਕੋ ਸੋ ਬੁਲਾਇਓ।
ਉਹਨੂੰ ਆਪ ਦੇ ਕੋਲੇ ਬੁਲਾਇਆ ਸਤਰਾਜੀਤ ਨੂੰ।
ਸਤਰਾਜੀਤ ਕਹੈ ਮੋਹਿ ਭਰਾਤ,
ਸਤਰਾਜੀਤ ਕਹਿੰਦਾ ਮੇਰੇ ਭਰਾ ਨੂੰ
ਹਨਿਓ ਹਰਜੂ ਮਨ ਹੇਤ ਸੁਨਾਇਓ।
ਮਣੀ ਵਾਸਤੇ ਤੁਸੀਂ ਮਾਰਤਾ ਇਹ ਕ੍ਰਿਸ਼ਨ ਜੀ, ਇਹ ਸੁਣਾਤਾ ਹੁਣ ਸਾਹਮਣੇ।
ਐਸੋ ਕਬੋਲ ਸੁਨੇ ਮਨੁਆ,
ਜਦੋਂ ਕ੍ਰਿਸ਼ਨ ਨੇ ਕਬੋਲ ਸੁਣੇ ਨਾ ਸਤਰਾਜੀਤ ਦੇ,
ਹਮਰੋ ਆਤ ਕ੍ਰੋਧ ਹੈ ਕੇ ਸੰਗ ਤਾਇਓ।
ਕਹਿੰਦੇ ਸਾਡਾ ਮਨ ਤਾਂ ਬੜਾ ਗੁੱਸੇ ਨਾਲ ਤੱਤਾ ਹੋ ਗਿਆ ਹੈ,
ਤਾਂ ਤੇ ਚਲੋ ਤੁਮ ਹੂੰ ਤਿਹ ਸੋਧ ਕੋ,
ਚੱਲ ਕਹਿੰਦੇ ਉਹਦੀ ਖੋਜ ਕਰੀਏ, ਭਾਲੀਏ।
ਹਉ ਹੂੰ ਚਲੋ ਕਹਿ ਖੋਜਨ ਧਾਇਓ।
ਕ੍ਰਿਸ਼ਨ ਜੀ ਕਹਿੰਦੇ ਮੈਂ ਵੀ ਚੱਲਦਾ ਭਾਲਣ ਵਾਸਤੇ, ਮਣੀ ਚੱਲੇ ਦੌੜੇ।
ਸਵਈਆ ਜਾਦਵ ਲੈ ਬਿਰਜਨਾਥ ਜਬੈ,
ਕ੍ਰਿਸ਼ਨ ਨੇ ਜਦੋਂ ਜਾਦਵਾਂ ਨੂੰ ਨਾਲ ਲੈ ਕੇ
ਆਪਣੇ ਸੰਗ ਖੋਜਨ ਤਾਹੇ ਸਿਧਾਰੇ।
ਆਪਣੇ ਨਾਲ ਖੋਜਣ ਵਾਸਤੇ ਗਏ ਵੇ,
ਅਸਵਪਤੀ ਬਿਨ ਪ੍ਰਾਨ ਪਰੇ।
ਉੱਥੇ ਅਸਵਪਤੀ ਉਹ ਘੋੜਿਆਂ ਦਾ ਜਿਹੜਾ ਪਤੀ ਸੀ ਨਾ ਇਹਦਾ ਭਰਾ, ਉਹ ਬਿਨਾਂ ਪ੍ਰਾਣ ਤੋਂ ਇਹਦਾ ਸਤਰਾਜੀਤ ਦਾ ਭਰਾ ਮਰਿਆ ਪਿਆ ਵੇਖਿਆ ਉੱਥੇ।
ਸੂਰਸੈਨ ਸੂਰਸੈਨ ਜੀ
ਹਾਂਜੀ, ਸੂਰਸੈਨ ਹੋ ਹੈ ਕੀ ਪ੍ਰਸੇਨ, ਅਸਵਪਤੀ ਉਹਦਾ ਭਰਾ ਜਿਹੜਾ ਸੀ ਨਾ ਪ੍ਰਸੇਨ, ਬਿਨਾਂ ਪ੍ਰਾਣਾਂ ਤੇ ਘੋੜਿਆਂ ਦਾ ਮਾਲਕ, ਮਤਲਬ ਘੋੜਿਆਂ ਦੇ ਪਾਲਣ ਵਾਲਾ। ਚਲੋ
ਸੋ ਤਾਹੀ ਇਹ ਗਏ ਦੋ ਦੋ ਜਾਏ ਨਿਹਾਰੇ।
ਜਾ ਕੇ ਵੇਖਿਆ ਸਤਰਾਜੀਤ ਦਾ ਭਰਾ ਜਿਹੜਾ ਪਰਸੇਨ, ਪਰਸੇਨ ਮਰਿਆ ਪਿਆ ਹੈ।
ਕੇਹਰ ਕੋ
ਅਸਵਪਤੀ ਦਾ ਫਿਰ ਵਾਸੁਦੇਵ ਦਾ ਪਿਓ ਸੀ, ਉਗਰਸੈਨ ਨਾਨਾ ਸੀ ਕ੍ਰਿਸ਼ਨ ਦਾ।
ਵਾਹ ਤੇਰੇ ਉਗਰਸੈਨ ਦਾ ਨਹੀਂ ਹਾਲੇ ਤਾਈਂ ਪਤਾ ਲੱਗਾ।
ਕੋ ਤਹਿ ਖੋਜ ਪਿਖਿਓ,
ਸ਼ੇਰ ਦਾ ਉੱਥੇ ਪੈੜ ਜਾ ਕੇ ਵੇਖੀ,
ਇਹ ਵਾਹੀ ਹਨੇ ਭਟ ਐਸੇ ਪੁਕਾਰੇ।
ਸਮਝ ਲਿਆ ਸੂਰਮਿਆਂ ਨੇ ਇਹ ਸ਼ੇਰ ਨੂੰ ਮਾਰਿਆ ਜਿਹੜਾ ਪ੍ਰਸੇਨ ਹੋਇਆ। ਭਾਗਵਤ ਚ ਪ੍ਰਸੇਨ ਲਿਖਿਆ ਉਹ ਇਸੇ ਅਸ਼ਟਪਤੀ ਗੁਰੂ ਸਾਹਿਬ ਤੋਂ ਲਿਖਤਾ।
ਆਗੇ ਜੋ ਜਾਹੇ ਜਾਹੇ ਤੋ ਸਿੰਘ ਪਿਖਿਓ ਮਿਰਤ।
ਅੱਗੇ ਜਾ ਕੇ ਵੇਖਿਆ ਤਾਂ ਸ਼ੇਰ ਮਰਿਆ ਪਿਆ ਵੇਖਿਆ।
ਚੌਂਕ ਪਰੇ ਸਭ ਪੌਰਖ ਵਾਰੇ।
ਉਤਸ਼ਾਹ ਉਦਮ ਵਾਲੇ ਜਿਹੜੇ ਸੀ ਸਾਰੇ ਚੱਕਰਤ ਹੋ ਗਏ।
ਚੌਪਈ ਤਹਿ ਭਾਲਕ ਕੇ ਖੋਜ ਕੋ।
ਫਿਰ ਉਹ ਉੱਥੇ ਪੈੜ ਵੇਖੀ ਰਿੱਛ ਦੀ,
ਦੋਹਰਾ ਤਹਿ ਭਾਲਕ ਕੇ ਖੋਜ ਕੋ।
ਉਸਦੇ ਭਾਲਕ ਦੀ ਸ਼ੇਰ ਰਿੱਛ ਦੀ ਦੇਖ ਕੇ ਖੋਜ ਪੈੜ,
ਚਿਤੈ ਰਹੈ ਸਿਰ ਨਾਏ।
ਚਿੱਤ ਤੇ ਸਿਰ ਝੁਕਾ ਰਹੇ ਵੀ ਕੀ ਗੱਲ ਬਣੀ।
ਜਹਾਂ ਖੋਜ ਤਿਹ ਜਾਤ ਪਗ,
ਉਹਦੀ ਪੈਰਾਂ ਦੀ ਪੈੜ ਜਾਂਦੀ ਹੈ ਨਾ ਰਿੱਛ ਦੀ,
ਤਹਾਂ ਜਾਤ ਭਟ ਧਾਏ।
ਉਹ ਜੰਮੂ ਗੁਫਾ ਵਿੱਚ ਜਾ ਰਹੇ ਸੂਰਮੇ, ਜੰਮੂ ਸ਼ਹਿਰ ਜਾਮਾਵੰਤ ਤੋਂ ਬਣਿਆ।
ਕਬ ਵਾਜ ਸਵਈਆ ਜਾਂ ਪ੍ਰਭ ਕੇ ਵਰਦਾਨ ਦਏ।
ਜਿਸ ਪ੍ਰਭੂ ਦੇ ਵਰਦਾਨ ਦੇਣੇ ਕਰਕੇ
ਅਸਰਾਰ ਜਿਤੇ ਸਭ ਦਾਨਵ ਭਾਗੇ।
ਦੇਖ ਲਓ ਦੈਂਤ ਸਾਰੇ ਜਿੱਤ ਗਏ ਸੀ, ਦੈਂਤ ਭੱਜ ਗਏ ਸੀ।
ਜਾਂ ਪ੍ਰਭ ਸਤਰਨ ਨਾਸ ਕਯੋ।
ਜਿਨ੍ਹਾਂ ਨੂੰ ਪ੍ਰਭੂ ਨੇ ਦੁਸ਼ਮਣਾਂ ਦਾ ਨਾਸ਼ ਕੀਤਾ, ਦੇਵਤੇ ਭੱਜ ਜਿੱਤ ਗਏ ਸੀ, ਦੈਂਤ ਭੱਜ ਗਏ ਸੀ। ਹਾਂਜੀ,
ਸਸ ਸੂਰ ਥਪੇ ਫਿਰ ਕਾਰਜ ਲਾਗੇ।
ਜਿਸ ਨੂੰ ਚੰਦਰਮਾ ਸੂਰਜ ਥਾਪੇ ਆ, ਮੁੜ ਕੇ ਕਰਨ ਚ ਲੱਗ ਗਏ ਕੰਮ ਕਾਰ ਦਿਨ ਰਾਤ ਦੇ।
ਸੁੰਦਰ ਜਾਹੇ ਕਰੀ ਕੁਬਜਾ,
ਜਦ ਸੋਹਣੀ ਕੁਬਜਾ ਜਿਹੜੀ ਕੁੱਬੀ ਸੀ ਉਹ ਸਿੱਧੀ ਕਰਤੀ,
ਛਿਨ ਬੀਚ ਸੁਗੰਧ ਲਗਾਵਤ ਬਾਗੇ।
ਜਿਹੜੀ ਸੁਗੰਧੀ ਲਾਉਣ ਸਾਰ ਬਾਗੇ ਪਿਸ਼ਾਕੇ ਤੇ ਕ੍ਰਿਸ਼ਨ ਦੇ।
ਸੋ ਪ੍ਰਭ ਆਪਣੇ ਕਾਰਜ ਹੇਤ,
ਅੱਜ ਕ੍ਰਿਸ਼ਨ ਜੀ ਆਪਦੇ ਕੰਮ ਵਾਸਤੇ
ਸੋ ਜਾਤ ਹੈ ਰੀਸ਼ ਕੇ ਖੋਜੈ ਲਾਗੇ।
ਉਹ ਰੀਸ਼ ਦੀ ਭਾਲ ਚ ਲੱਗੇ ਜਾ ਰਹੇ ਜਾਮਾਵੰਤ ਦੀ।
ਸੋਈਆ ਖੋਜ ਲਿਏ ਸਭ ਏਕ ਸਭ ਏਕ ਗੁਫਾ ਹੂੰ ਮੈਂ।
ਇੱਕ ਗੁਫਾ 'ਚ ਜਾ ਰਹੇ, ਜਾਮਾਵੰਤ ਦੀ ਗੁਫਾ ਹੈ ਉੱਥੇ, ਮਰਦਾ ਉੱਤੇ ਗੁਰਦੁਆਰਾ ਬਣਿਆ ਪਹਿਲੇ ਪਾਤਸ਼ਾਹ ਦਾ ਜਾਂਦਿਆਂ ਹੋਇਆਂ।
ਜਾਤ ਭਏ ਹਰਿ ਐਸੇ ਉਚਾਰਿਓ।
ਇਹ ਜੰਮੂ ਸ਼ਹਿਰ ਉਹਦੇ ਨਾਂ ਤੇ ਪਿਆ ਜਾਮਾਵੰਤ ਤੇ।
ਜਾਤ ਭਏ ਹਰਿ ਐ
ਜੰਮੂ ਰਿਆਸਤ ਦਾ ਸ਼ਹਿਰ ਹੈ। ਕਿਉਂ ਤੇਰਾ ਨਾਂ ਕੀ? ਅਠਾਰਾਂ
ਰਿਆਸਤ ਜੰਮੂ
ਰਿਆਸਤ ਵੀ ਹੈ ਨਾ, ਸ਼ਹਿਰ ਵੀ ਹੈ, ਸ਼ਹਿਰ ਵੀ।
ਸ਼ਹਿਰ ਵੀ ਹੈ। ਜਾਤ ਭਏ ਹਰਿ ਐਸੇ ਉਚਾਰਿਓ।
ਇਸ ਪ੍ਰਕਾਰ ਜਾਂਦੇ ਪਏ ਕ੍ਰਿਸ਼ਨ ਜੀ ਨੇ ਉਹ ਕਿਹਾ
ਹੈ ਕੋ ਸੂਰ ਤਸੈ ਇਹ ਬੀਚ,
ਬਈ ਕੋਈ ਸੂਰਮਾ ਹੈ ਗੁਫਾ 'ਚ ਜਾਵੇ ਜਿਹੜਾ,
ਨਾ ਕਾਹੂੰ ਬਲੀ ਪੁਰਖਤ ਸੰਭਾਰਿਓ।
ਕਿਸੇ ਬਲੀ ਨੇ ਉਦਮ ਨਾ ਸੰਭਾਲਿਆ। ਉਹ
ਯਾਹੀ ਕੇ ਵਿੱਚ ਤਸਿਓ ਸੋਈ ਰੀਸ਼,
ਉਹ ਰਿਛੇ ਦੇ ਵਿੱਚ ਪ੍ਰਵੇਸ਼ ਹੋਇਆ ਹੈ।
ਸਭੋ ਮਨ ਮੈਂ ਇਹ ਭਾਂਤ ਵਿਚਾਰਿਓ।
ਮਨ 'ਚ ਵਿਚਾਰ ਲਿਆ ਸਾਰਿਆਂ ਨੇ,
ਕੋ ਕਹਿ ਨਹੀਂ ਯਾ ਮੈਂ ਕਹਿਓ ਹਰ,
ਕੋਈ ਨਹੀਂ ਕਹਿੰਦੇ ਇੱਥੇ ਨਹੀਂ ਹੋਣਾ। ਕ੍ਰਿਸ਼ਨ ਕਹਿੰਦਾ ਹੈਗਾ ਇਹਦੇ ਵਿੱਚ,
ਰੇ ਹਮ ਖੋਜ ਇਹੀ ਮਹਿ ਡਾਰਿਓ।
ਇਹ ਦੇਖੋ ਇਹਦੇ ਕੀ ਪੈੜ ਅਸੀਂ ਪਾਈ ਹੈ।
ਕੋ ਨ ਬੀਚ ਗੁਫਾ ਮੈਂ ਤਸਿਓ, ਤਬ ਆਪ ਹੀ ਤਾਹਾ ਮੈਂ ਸਿਆਮ ਗਇਓ ਹੈ।
ਗੁਫਾ ਜਦੋਂ ਨਾ ਧਸਿਆ, ਕ੍ਰਿਸ਼ਨ ਜੀ ਆਪ ਚਲੇ ਗਏ ਗੁਫਾ ਜਾਮਾਵੰਤ ਦੀ।
ਭਾਲਕ ਲੈ ਸੁਧ ਬੀਚ ਗੁਫਾ ਹੂੰ ਕੇ,
ਜਦੋਂ ਰਿੱਛ ਦੀ ਖਬਰ ਲਈ ਨਾ ਗੁਫਾ 'ਚ,
ਯੁੱਧ ਕੋ ਸਮ ਹੋਏ ਕੋਪ ਆਇਓ ਹੈ।
ਉਹ ਗੁੱਸੇ ਨਾਲ ਯੁੱਧ ਵਾਸਤੇ ਆ ਗਿਆ।
ਸਿਆਮ ਜੂ ਸਿਆਮ ਭਨੈ ਉਹ ਸੋ,
ਕਲਗੀਧਰ ਜੀ ਕਹਿੰਦੇ ਕ੍ਰਿਸ਼ਨ ਨੇ ਉਹਦੇ ਨਾਲ
ਦਿਨ ਦਵਾਦਸ ਬਾਹਨ ਯੁੱਧ ਕੀਓ ਕਇਓ ਹੈ।
ਬਾਹਾਂ ਦੇ ਨਾਲ ਬਾਰਾਂ ਦਿਨ ਯੁੱਧ ਕੀਤਾ।
ਯੁੱਧ ਇਤੇ ਜੁਗ ਚਾਰਨ ਮੈਂ,
ਇੰਨਾ ਚੌਹਾਂ ਯੁੱਗਾਂ 'ਚ ਵੀ ਯੁੱਧ
ਨ ਹੁਆ ਹੈ ਕਬੈ ਕਬਹੂ ਨਾ ਭਇਓ ਹੈ।
ਨਾ ਹੋਇਆ ਕਦੇ, ਨਾ ਹੋਵੇਗਾ ਕਦੇ।
ਸਵਈਆ ਦਵਾਦਸ ਦਿਵਸ ਭਿਰੇ ਦਿਨ ਰੈਨ,
ਬਾਰਾਂ ਦਿਨ ਰਾਤ ਨੇ ਭਿੜਦੇ ਰਹੇ ਜਾਮਾਵੰਤ ਤੇ ਕ੍ਰਿਸ਼ਨ।
ਨਹੀਂ ਤਿਹ ਤੇ ਹਰ ਨਾਇਕ ਡਰਾਨੋ।
ਕ੍ਰਿਸ਼ਨ ਡਰਿਆ ਨਹੀਂ ਉਹ ਤੋਂ,
ਲਾਤਨ ਮੂਕਨ ਕੋ ਅਤ ਹੀ,
ਕੋਈ ਲੱਤਾਂ ਮਾਰਦਾ, ਕੋਈ ਮੁੱਕੀਆਂ ਮਾਰਦਾ ਤੇ ਅੰਤ
ਫੁਨ ਤੌਨ ਗੁਫਾ ਮਹਿ ਜੁੱਧ ਮਚਾਨੋ।
ਇਉਂ ਜੰਗ ਵਿੱਚ ਰਚਿਆ।
ਪੌਰਖ ਭਾਲਕ ਕੋ ਗਇਓ ਕੋ ਘਟ ਗਇਓ,
ਅਖੀਰ ਜਾਮਾਵੰਤ ਦਾ ਜਿਹੜਾ ਉਦਮ ਸੀ ਘਟ ਗਿਆ।
ਇਹ ਮੈਂ ਬਹੁ ਪੌਰਖ ਤਾ ਪਹਿਚਾਨੋ।
ਕ੍ਰਿਸ਼ਨ ਵਿੱਚ ਬਾਹਲਾ ਉਦਮ ਸਮਝਿਆ,
ਜੁੱਧ ਕੋ ਛਾੜ ਕੇ ਪਾਏ ਪਰਿਓ।
ਪੈਰੀ ਪੈ ਗਿਆ ਜੰਗ ਛੱਡ ਕੇ। ਉੱਥੇ ਰਾਮਚੰਦਰ ਦਾ ਰੂਪ ਧਾਰ ਲਿਆ। ਨਾਨਕ ਪ੍ਰਕਾਸ਼ ਚ ਆਉਂਦਾ ਕ੍ਰਿਸ਼ਨ ਨੇ ਛਲਣ ਵਾਸਤੇ ਅਠਾਈ ਦਿਨ ਆਉਂਦਾ ਨਾ ਉੱਥੇ, ਅਠਾਈ ਦਿਨ ਯੁੱਧ ਕੀਤਾ ਹੋਇਆ।
ਹਾਂ, ਜਦ ਵੀਰ ਕੋ ਰਾਮ ਸਹੀ ਕਰ ਜਾਨੋ,
ਜਦ ਕ੍ਰਿਸ਼ਨ ਜੀ ਨੂੰ ਰਾਮਚੰਦਰ ਰੂਪ ਕਰਕੇ ਉਪਾਸਕ ਸੀ ਰਾਮਚੰਦਰ ਦਾ, ਇਹ ਜਾਮਾਵੰਤ ਸਹੀ ਸਮਝੋ, ਬਾਵਨ ਅਵਤਾਰ ਧਾਰਿਆ ਸੀ, ਇੱਕੀ ਤਰਲੋਕੀ ਦੀਆਂ ਪਕੰਮੀਆਂ ਉਹਨੇ ਚਰਚ ਕਰ ਲਈਆਂ ਸੀ।
ਸਵਈਆ ਪਾਏ ਪਰਿਓ ਕੇ ਗਿਆਨੋ ਘਨੋ।
ਬਹੁਤ ਘਗਿਆ ਕੇ ਚਰਨੀ ਪੈ ਗਿਆ ਬਹੁਤਾ।
ਬਤੀਆਂ ਆਦ ਦੀਨ ਹੋਇ ਯਾ ਬਿਦ ਭਾਖੀ।
ਇਸ ਤਰ੍ਹਾਂ ਦੀਨ ਹੋ ਕੇ ਕ੍ਰਿਸ਼ਨ ਨੂੰ ਬਾਤ ਕਹੀ,
ਹੋ ਤੁਮ ਰਾਮਨ ਕੇ ਮਰੀਆ,
ਤੁਸੀਂ ਰਾਵਣ ਨੂੰ ਮਾਰਨ ਵਾਲੇ ਰਾਮਚੰਦਰ ਰੂਪ ਹੋ,
ਤੁਮ ਹੀ ਪੁਨ ਲਾਜ ਦ੍ਰੋਪਦੀ ਕੀ ਰਾਖੀ।
ਤੁਸੀਂ ਦ੍ਰੋਪਦੀ ਦੀ ਲਾਜ ਰੱਖੀ ਹੈ,
ਭੂਲ ਭਈ ਹਮ ਤੇ ਪ੍ਰਭ ਜੂ, ਸੋ ਛਿਮਾ ਕਰੀਐ ਸਿਵ ਸੂਰਜ ਸਾਖੀ।
ਮੇਥੋਂ ਮਾਰਾ ਭੁੱਲ ਹੋ ਗਈ ਹੈ। ਸ਼ਿਵ ਜੀ ਤੇ ਸੂਰਜ ਉਗਾ ਇਸ ਗੱਲ ਦੇ ਤੁਸੀਂ ਮਾਫ ਕਰੋ ਮੈਨੂੰ।
ਇਉ ਕਹਿ ਕਹਿ ਦੋਹਿਤਾ ਜੋ ਹੋਤੀ,
ਆਪਣੀ ਲੜਕੀ ਜਾਮਾਵੰਤੀ ਜਿਹੜੀ ਸੀ ਨਾ,
ਸੋ ਲੈ ਬਿਰਜਨਾਥ ਕੇ ਅਗਰਜ ਰਾਖੀ।
ਉਹ ਕ੍ਰਿਸ਼ਨ ਦੇ ਅੱਗੇ ਰੱਖ ਦਿੱਤੀ।
ਸਵਈਆ ਉਤ ਜੁੱਧ ਕੈ ਸਿਆਮ ਜੂ ਵਿਆਹ ਕਯੋ,
ਇਉਂ ਕ੍ਰਿਸ਼ਨ ਨੇ ਜੰਗ ਕਰਕੇ ਵਿਆਹ ਕਰ ਲਿਆ।
ਇਹ ਤੋਂ ਹੋਇ ਕੈ ਨਿਰਾਸ ਇਹ ਧਾਮਨ ਆਏ।
ਇਹ ਘਰ ਨੂੰ ਆ ਗਏ। ਉਹ ਮਣੀ ਜਿਹੜੀ ਸੀ ਦਾਜ ਚ ਦੇਤੀ ਕੁੜੀ ਦੇ, ਉਹਦਾ ਨਾਂ ਸਾਂਭ ਸੀ ਨਾ ਪੁੱਤ, ਜਿਹਦੇ ਘਰੋਂ ਜਿਹੜਾ ਹੋਇਆ।
ਕਾਨ ਗੁ ਕਾਨ ਗੁ ਕਾਨ ਗੁਫਾਓਂ ਕੇ ਬੀਚ ਧਸੇ, ਸੋ ਕਾਹੂ ਹਨੇ ਸੋ ਇਹੀ ਠਹਿਰਾਏ।
ਕ੍ਰਿਸ਼ਨ ਗੁਫਾ ਜੀ ਧਸ ਗਿਆ। ਲੋਕਾਂ ਨੇ ਠਹਿਰਾ ਲਿਆ ਜਾਦਵਾਂ ਨੂੰ ਵੀ ਕਿਸੇ ਨੂੰ ਤਾਂ ਮਾਰ।
ਨੀਰ ਢਰੈ ਪਟਵਾਨ ਕੀ ਆਂਖਣ,
ਸੂਰਮਿਆਂ ਦੀਆਂ ਅੱਖਾਂ ਚੋਂ ਪਾਣੀ ਢਲਣ ਲੱਗ ਗਿਆ, ਵਗਣ ਲੱਗ ਗਿਆ।
ਲੋਟਤ ਹੈ ਚਿਤ ਮੈਂ ਦੁਖ ਪਾਏ।
ਦੁੱਖ ਪਾ ਕੇ ਲਿਟ ਰਹੇ ਹਨਗੇ।
ਸੀਸ ਧੁਨੈ ਏਕ ਐਸੇ ਕਹੈ,
ਇੱਕ ਸਿਰ ਹਲੂਣ ਕੇ ਉਹ ਕਹਿੰਦੇ ਆ,
ਹਮ ਹੂੰ ਜਦ ਵੀਰ ਕੇ ਕਾਮ ਨਾ ਆਏ।
ਅਸੀਂ ਕ੍ਰਿਸ਼ਨ ਦੇ ਕੰਮ ਨਾ ਆ ਸਕੇ।
ਸਵਈਆ ਸੈਨ ਜਿਤੋ ਜਦ ਵੀਰ ਕੇ ਸੰਗ ਗਇਓ,
ਜਿੰਨੀ ਕ੍ਰਿਸ਼ਨ ਫੌਜ ਦੇ ਨਾਲ ਫੌਜ ਗਈ ਸੀ,
ਸੋ ਭੂਪ ਪੈ ਰੋਵਤੇ ਆਇਓ।
ਉਹ ਸਾਰੇ ਉਗਰਸੈਨ ਰਾਜੇ ਕੋਲੇ ਹੁੰਦੇ ਆ ਗਏ।
ਭੂਪਤ ਦੇਖ ਦਸ਼ਾ ਤਿਨ ਕੀ,
ਇਹਨਾਂ ਦੀ ਹਾਲਤ ਵੇਖ ਕੇ ਰਾਜਾ ਉਗਰਸੈਨ
ਅਤਿ ਹੀ ਆਪਣੇ ਮਨ ਮੈਂ ਦੁਖ ਪਾਇਓ।
ਬੜਾ ਦੁੱਖ। ਕੰਸ ਦੇ ਪਿਓ ਦਾ ਨਾਂ ਉਗਰਸੈਨ ਹੈ, ਮੋਰ ਮੁਕਟ ਸਾਹਿਬ।
ਤਾਇ ਗਇਓ ਬਲਭੱਦਰ ਪੈ ਪੂਛਨ,
ਇਹਨੂੰ ਰਾਜ ਦਿੱਤਾ ਸੀ ਜੇਲ੍ਹ ਚੋਂ ਕੱਢ ਕੇ ਉਗਰਸੈਨ ਕੋ ਰਾਜ ਭਾਇ ਭਗਤਾ ਜਾਂਦੀ ਉਹ।
ਤਾਇ ਗਇਓ ਬਲਭੱਦਰ ਪੈ ਪੂਛਨ।
ਬਲਭੱਦਰ ਵਾਸਤੇ ਪੁੱਛਣ ਗਏ ਭੱਜ ਕੇ,
ਰੋਏ ਇਹੀ ਤਿਨ ਬੈਨ ਸੁਨਾਇਓ।
ਸਾਰਿਆਂ ਰੋ ਕੇ ਉਹ ਗੱਲ ਸੁਣਾਈ।
ਕਾਨ ਗੁਫਾ ਕੇ ਵਿਸ਼ੇ ਬਿਖਾ ਧਸ ਕੈ, ਤੇ ਤੇ ਬਹੁਰੋ ਨਹੀਂ ਬਾਹਰੇ ਆਇਓ।
ਕ੍ਰਿਸ਼ਨ ਤਾਂ ਗੁਫਾ 'ਚ ਧਸ ਕੇ ਮੁੜ ਕੇ ਬਾਹਰ ਨਹੀਂ ਆਏ ਹਨ।
ਹਲੀ ਬਾਚ ਸਵਈਆ ਕੈ ਲੜ ਕੈ ਅਰ ਕਾਹੂ ਕੇ ਸੰਗ,
ਜਾਂ ਤਾਂ ਕਿਸੇ ਦੁਸ਼ਮਣ ਦੇ ਨਾਲ ਲੜ ਕੇ
ਤਨ ਆਪਨ ਕੋ ਜਮ ਲੋਕ ਪਠਾਇਓ।
ਕ੍ਰਿਸ਼ਨ ਜੀ ਨੂੰ ਪਰਲੋਕ ਨੂੰ ਭੇਜਤਾ ਆਪਦਾ ਸਰੀਰ,
ਖੋਜਤ ਕੈ ਮਨ ਯਾ ਜੜ ਕੀ,
ਜਾਂ ਇਸ ਮੂਰਖ ਸਤਰਾਜੀਤ ਦੀ ਉਹ ਮਣੀ ਭਾਲਦਾ ਹੈ।
ਬਲ ਲੋਕ ਗਇਓ ਕੋ ਮਾਰਗ ਪਾਇਓ।
ਉਹ ਬਲ ਲੋਕ ਦੇ ਕੋਈ ਚਲਿਆ ਗਿਆ ਲੋਕ ਚ ਪੱਛੋਂ ਦੇ, ਉਹ ਕੋਈ ਰਾਹ ਲੱਭ ਪਿਆ ਹੋਣਾ ਉਹਨੂੰ,
ਕੈ ਮਨ ਲੈ ਇਹ ਭ੍ਰਾਂਤ ਕੇ ਪ੍ਰਾਨ,
ਜਾਂ ਮਣੀ ਤੇ ਇਹਦੇ ਪ੍ਰਾਣ ਭਰਾ ਦੇ ਲੈਣ ਗਿਆ ਹੋਣਾ ਪਰਸੇਨ ਦੇ, ਜਿਹਨੂੰ ਕਿਹਾ ਅਸਵਪਤੀ ਇੱਥੇ ਲਿਖਿਆ ਮਹਾਰਾਜ ਨੇ।
ਗਇਓ ਗਇਓ ਜਮ ਲੈ ਤਿਨ ਲੈਨ ਕਉ ਧਾਇਓ।
ਜਮ ਲੈ ਗਿਆ ਉਹਨਾਂ ਨੂੰ ਲੈਣ ਵਾਸਤੇ ਗਿਆ
ਕੈ ਇਹ ਮੂਰਖ ਕੋ ਸੋ ਕਬੋਲ ਲੱਗਿਓ,
ਕਿ ਅਥਵਾ ਮੂਰਖ ਦਾ ਜਿਹੜਾ ਕਬੋਲ ਲੱਗਾ ਹੈ,
ਹੋਏ ਲਜਾਤੁਰ ਧਾਮ ਨ ਆਇਓ।
ਲੱਜਿਆ ਦੇ ਅਧੀਨ ਹੋ ਕੇ ਕ੍ਰਿਸ਼ਨ ਮੁੜ ਕੇ ਘਰ 'ਚ ਨਹੀਂ ਆਇਆ।
ਸਵਈਆ ਰੋਏ ਜਬੈ ਸੰਗ ਭੂਪਤ ਕੇ,
ਜਦੋਂ ਇਹ ਰੋ ਕੇ ਸਾਰਿਆਂ ਜਾਦਵਾਂ ਰਾਜੇ ਨੂੰ
ਮੁਖ ਤੇ ਮੁਸਲੀ ਇਹ ਭਾਂਤ ਉਚਾਰਿਓ।
ਮੁਸਲੀ ਨੇ ਇਸ ਤਰ੍ਹਾਂ ਬਚਨ ਕਿਹਾ,
ਤਉ ਸਤਰਾਜਿਤ ਕਉ ਮਿਲ ਕੈ,
ਸਤਰਾਜੀਤ ਨੂੰ ਮਿਲ ਕੇ ਸਾਰਿਆਂ ਨੇ
ਸਭ ਜਾਦਵ ਲਾਤਨ ਮੂਕਨ ਮਾਰਿਓ।
ਲੱਤਾਂ ਮੁੱਕੀਆਂ ਲਾਗੇ ਲਾਉਣ ਇਹਦੇ,
ਪਾਗ ਉਤਾਰ ਪਾਗ ਉਤਾਰ ਦਈ ਮੁਸ਼ਕੈ,
ਪੱਗ ਉਤਾਰ ਕੇ ਮੁਸ਼ਕਾਂ ਦੇ ਲਈਆਂ,
ਗਹਿ ਗੋਡਨ ਤੇ ਮਧ ਕੂਪ ਕੇ ਡਾਰਿਓ।
ਗੋਡਿਆਂ ਤੋਂ ਪਕੜ ਕੇ ਖੂਹ 'ਚ ਸਿੱਟਤਾ,
ਛੋੜਬੋ ਤਾਂ ਕੋ ਕਹਿਓ ਨਾ ਕਿਹੂੰ,
ਕਿਸੇ ਨੂੰ ਛੱਡਣ ਬਾਬਤ ਨਾ ਕਿ ਸਤਰਾਜੀਤ ਨੂੰ,
ਸਭ ਹੂੰ ਤਿਹ ਕੋ ਬਲਬੋ ਚਿਤ ਧਾਰਿਓ।
ਇਹਨੂੰ ਮਾਰਨਾ ਸਾਰਿਆਂ ਚ ਧਾਰਿਆ।
ਕਾਨਰ ਕੀ ਜਬ ਇਹ ਬਤੀਆਂ,
ਜਦੋਂ ਕਾਹਨ ਦੀ ਇਸ ਤਰ੍ਹਾਂ ਦੀ ਗੱਲ,
ਪ੍ਰਭ ਕੀ ਸਭ ਨਾਰਨ ਜੋ ਸੁਨ ਪਾਈ।
ਜਦੋਂ ਇਹ ਸੋਲਾਂ ਹਜ਼ਾਰ ਨਾਰ ਨੂੰ ਸੁਣਿਆ, ਇੱਕ ਸੌ ਅੱਠ ਨੇ,
ਰੋਵਤ ਭੀ ਕੋ ਭੂਮ ਗਿਰੀ ਭੂਮ ਪਰੀ ਗਿਰ, ਪੀਟਤ ਭੀ ਕਰ ਕੈ ਦੁਜਤਾਈ।
ਕੋਈ ਧਰਤੀ ਤੇ ਡਿੱਗ ਪਈ, ਕੋਈ ਡਿੱਗ ਪਈਆਂ ਧਰਤੀ ਤੇ, ਕੋਈ ਦੁਬਿਧਾ ਕਰਕੇ ਪਿੱਟਦੀਆਂ ਹਨ।
ਏਕ ਕਹੈ ਪਤ ਪ੍ਰਾਨ ਤਜੈ,
ਇਹ ਕਹਿੰਦੀ ਪਤੀ ਪ੍ਰਾਣ ਛੱਡ ਗਿਆ,
ਅਬ ਹੋਇ ਹੈ ਕਹਾ ਹਮਰੀ ਗਤ ਮਾਈ।
ਸਾਡੀ ਮਾਈ ਕੀ ਹਾਲਤ ਹੋਵੇਗੀ।
ਔਰ ਰੁਕਮਨ ਦੇਤ ਦਿਜੋਤਮ,
ਰੁਕਮਣੀ ਜਿਹੜੀ ਦੂਜੀ ਬ੍ਰਾਹਮਣਾਂ ਨੂੰ ਦਿੰਦੀ ਹੈ,
ਦਾਨ ਸਤੀ ਫੁਨ ਹੋਬੇ ਕਉ ਆਈ।
ਸਤੀ ਹੋਣ ਵਾਸਤੇ ਆ ਗਈ, ਦਾਨ ਦੇ ਰਹੀ ਹੈ।
ਦੋਹਰਾ ਬਾਸਦੇਵ ਅਰ ਦੇਵ ਕੀ, ਦੁਬਿਧਾ ਚਿਤਹਿ ਬਢਾਏ।
ਵਾਸਦੇਵ ਤੇ ਦੇਵਕੀ ਇਹਨਾਂ 'ਚ ਵੀ ਦੁਬਿਧਾ ਚਿੱਤ 'ਚ ਵੱਧ ਗਈ।
ਪ੍ਰਭ ਗਤ ਦੁਆਇ ਬਿਧ ਹੇਰ ਕੇ,
ਇਹ ਦੋਵੇਂ ਹਾਲਤਾਂ ਵੇਖ ਕੇ ਕ੍ਰਿਸ਼ਨ ਜੀ ਰੁਕਮਣੀ ਨੂੰ ਆ ਕੇ ਰੋਕਿਆ।
ਵਰਜਿਓ ਰੁਕਮਨ ਆਏ। ਸਵਈਆ ਪੁੱਤਰ ਬਧੂ ਕੋ ਦੇਵ ਕੀ ਆਇਸ ਆਏ ਸੋ, ਪੁੱਤਰ ਬਧੂ ਕੋ ਦੇਵ ਕੀ ਆਏ ਸੋ।
ਉਸ ਵੇਲੇ ਦੇਵਕੀ ਕ੍ਰਿਸ਼ਨ ਦੀ ਮਾਂ ਨੇ ਆਪਦੇ ਪੁੱਤਰ ਦੀ ਬਹੂ ਨੂੰ, ਰੁਕਮਣੀ ਨੂੰ
ਸਿਆਮ ਭਨੈ ਬਿਧ ਯਾ ਸਮਝਾਇਓ, ਜੋ ਹਰ ਜੂਝ ਮਰੇ ਰਣ ਮੋ,
ਇਸ ਪ੍ਰਕਾਰ ਸਮਝਾਉਣਾ ਕੀਤਾ, ਜੇ ਜੰਗ 'ਚ ਮਰ ਜਾਣਗੇ ਨਾ ਲੜ ਕੇ
ਜਰਬੋ ਤੋਹੇ ਕੋ ਨਿਸ਼ਚੈ ਬਨ ਆਇਓ।
ਤਾਂ ਨਿਸ਼ਚੇ ਬਣ ਆਉਂਦਾ ਜਲਣਾ ਤੇਰਾ।
ਜੋ ਮਨ ਢੂੰਡਤ ਯਾ ਜੜ ਕੀ,
ਇਹ ਮੂਰਖ ਦੀ ਜੇ ਮਣੀ ਭਾਲਦੇ ਹੋਣਗੇ,
ਬਿਰਜਨਾਥ ਘਨੇ ਪੁਨ ਕੋਸ ਸਿਧਾਇਓ।
ਕਈ ਕੋਸਾਂ ਕ੍ਰਿਸ਼ਨ ਜੀ ਚਲੇ ਗਏ ਹੋਣਗੇ,
ਤਾਂ ਤੇ ਰਹੋ ਚੁੱਪ ਕੈ ਸੁਧ ਲੈ,
ਇਸ ਕਰਕੇ ਚੁੱਪ ਕਰ ਰਹੋ, ਹਾਲ ਬੋਲਣਾ।
ਹਰ ਯੋਂ ਕਹਿ ਪਾਇਨ ਸੀਸ ਝੁਕਾਇਓ।
ਇਉਂ ਕਹਿ ਕੇ ਤੇਰੇ ਪੈਰੀਂ ਪੈਣੀ, ਰੁਕਮਣੀ ਦੇ ਪੈਰੀਂ ਸਿਰ ਝੁਕਾਇਆ ਦੇਵਕੀ ਨੇ।
ਐਸੇ ਸਮੋਧ ਕੇ ਪੁੱਤਰ ਬਧੂ ਕੋ,
ਇਉਂ ਪੁੱਤਰ ਦੀ ਨੂੰ ਰੁਕਮਣੀ ਨੂੰ ਸਮਝਾ ਕੇ
ਭਵਾਨੀ ਕੋ ਪੈ ਤਿਨ ਜਾਇ ਮਨਾਇਓ।
ਉਹ ਚੰਡੀ ਨੂੰ ਮਨਾਉਣ ਲੱਗ ਗਈ ਜਾ ਕੇ।
ਅਠਾਈਸ ਦਿਵਸ ਲਉ ਸੇਵ ਕਰੀ।
ਅਠਾਈ ਦਿਨ ਸੇਵਾ ਕੀਤੀ, ਉੱਥੇ ਵੀ ਮਹਾਰਾਜ ਅਠਾਈ ਦਿਨ ਜੰਗ ਲਿਖਿਆ ਕਲਮ ਨਾਨਕ ਪ੍ਰਕਾਸ਼।
ਤਿਹ ਕੀ ਤਿਹ ਕੋ ਅਤ ਤਿਹ ਕੀ ਤਿਹ ਕੋ ਅਤ ਹੀ ਰਿਝਵਾਇਓ।
ਬਹੁਤ ਸਾਰਾ ਖੁਸ਼ ਕੀਤਾ ਉਹਦੀ ਸੇਵਾ ਕਰਕੇ।
ਰੀਝ ਸੇਵਾ ਤਿਨ ਪੈ ਤਬ ਹੀ।
ਉਸ ਵੇਲੇ ਸ਼ਿਵਜਾ ਸ਼ਿਵੀ ਖੁਸ਼ੀ ਹੋਈ ਚੰਡੀ,
ਕਬ ਸਿਆਮ ਇਹੀ ਵਰਦਾਨ ਦਿਵਾਇਓ।
ਇਹ ਵਰਦਾਨ ਦੋਣਾ ਕੀਤਾ,
ਆਏ ਹੈ ਸਿਆਮ ਨ ਸੋਕ ਕਰੋ।
ਸੋ ਕਰੋ ਨਾ ਕਰੋ ਕ੍ਰਿਸ਼ਨ ਆ ਜਾਊਗਾ।
ਤਬ ਲਉ ਹਰ ਲੀਨੇ ਤ੍ਰਿਆ ਮਨ ਆਇਓ।
ਉਹਨਾਂ ਚਿਰ ਤ੍ਰਿਆ ਤੇ ਮਨ ਨੂੰ ਲੈ ਕੇ ਆਇਆ ਵਿਆਹ।
ਕਾਨ ਕੋ ਹੋਏ ਕਾਨ ਕੋ ਹੇਰ ਤ੍ਰਿਆ ਮਨ ਕੇ ਜੁਤ।
ਸਾਰੇ ਮਣੀਆਂ ਦੇ ਤੇ ਇਸਤਰੀ ਸਮੇਤ ਦੇਖ ਕੇ ਕ੍ਰਿਸ਼ਨ ਨੂੰ
ਸੋਕ ਕੀ ਬਾਤ ਸਭੈ ਬਿਸਰਾਈ।
ਸਾਰਿਆਂ ਨੂੰ ਭੁਲਾਤੀ ਸੋਗ ਦੀ ਗੱਲ।
ਡਾਰ ਕਮੰਡਲ ਮੈਂ ਜਲ ਸੀਤਲ।
ਕਮੰਡਲ ਚ ਪਾਣੀ ਪਾ ਕੇ
ਮਾਏ ਪੀਓ ਪੁਨ ਵਾਰ ਕੈ ਆਈ।
ਮਾਂ ਨੇ ਵਾਰ ਕੇ ਲਿਆ ਕੇ ਪੀਤਾ, ਨਵੀਂ ਬਹੂ ਚ ਵਿਆਹ ਕੇ ਲਿਆਇਆ।
ਜਾਦਵ ਔਰ ਸਭੈ ਹਰਖੇ।
ਜਦ ਵੀ ਸਾਰੇ ਖੁਸ਼ ਹੋ ਗਏ।
ਹਰ ਬਾਜਤ ਭੀਪੁਰ ਬੀਚ ਵਧਾਈ।
ਪੁਰੀ ਚ ਦਵਾਰਕਾ ਚ ਵਧਾਈ ਵੱਜ ਗਈ।
ਔਰ ਸਿਆ ਔਰ ਕਹਿ ਕਬ ਸਿਆਮ ਸਿਵਾਸੋ।
ਹੋਰ ਕਹਿੰਦੇ ਸ਼ਿਵ ਪਾਰਵਤੀ ਦੇ ਤਾਈਂ
ਸਭੈ ਜਗ ਮਾਏ ਸਹੀ ਠਹਿਰਾਈ।
ਸਾਰੇ ਜਗ ਦੀ ਮਾਤਾ ਸੱਚੀ ਹੈ, ਤੂੰ ਠਹਿਰਾ ਲਿਆ ਸਾਰਿਆਂ ਨੂੰ।
ਇਤ ਜਾਮਵੰਤ ਕੋ ਜੀਤ ਕੈ ਦੋਹਿਤਾ ਤਿਸ ਕੀ ਮਨ ਸਹਿਤ ਲਿਆਵਤ ਭਏ। ਸਵਈਆ। ਹੇਰ ਕੈ ਸਿਆਮ ਸਤਰਾਜਿਤ ਕਉ।
ਸਤਰਾਜੀਤ ਨੂੰ ਜਦੋਂ ਕ੍ਰਿਸ਼ਨ ਨੇ ਵੇਖਿਆ,
ਮਨ ਲੈ ਕਰ ਮੈਂ ਪੁਨਤਾ ਸਿਰ ਮਾਰੀ।
ਉਹਦੇ ਸਿਰ ਤੇ ਮਾਰੀ ਮਣੀ ਲੈ ਕੇ ਹੱਥ 'ਚ।
ਜਾਹਿਤ ਦੋਸ ਦਇਓ ਸੋਈ ਲੈ ਜੜ।
ਕਹਿੰਦੇ ਉਹ ਜਿਸ ਵਾਸਤੇ ਤੈਂ ਦੋਸ਼ ਸੰਤ ਉਹ ਲੈ ਲਾ ਮੂਰਖਾ।
ਕੋਪ ਭਰੇ ਇਹ ਭਾਂਤ ਉਚਾਰੀ।
ਗੁੱਸੇ ਦੇ ਭਰੇ ਕ੍ਰਿਸ਼ਨ ਨੇ ਉਹ ਗੱਲ ਕਹੀ।
ਚੌਂਕ ਕਹੈ ਸਭ ਜਾਦਵ ਯੋ।
ਸਾਰੇ ਚੌਂਕ ਚੱਕਰ ਤੋਂ ਹੋ ਕੇ ਜਦ ਉਹ ਕਹਿੰਦੇ ਆ,
ਸੋ ਪਿਖੋ ਰਿਸ ਕੈਸੀ ਕਰੀ ਗਿਰ ਧਾਰੀ।
ਦੇਖ ਲਓ ਕ੍ਰਿਸ਼ਨ ਨੇ ਕਿਹਾ ਜਿਹਾ ਗੁੱਸਾ ਕੀਤਾ ਵੀ।
ਸੋ ਇਹ ਭਾਂਤ ਕਬਿਤਨ ਬੀਚ।
ਉਹ ਕਵਿਤਾ ਦੇ ਵਿੱਚ
ਕਥਾ ਜਗ ਮੈਂ ਕਬ ਸਿਆਮ ਬਿਥਾਰੀ।
ਜਗ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਉਚਾਰੀ ਹੈ।
ਸਵਈਆ ਹਾਥ ਰਹਿਓ ਮਨ ਕੋ ਧਰ ਕੈ।
ਮਣੀ ਨੂੰ ਹੱਥ 'ਚ ਪਕੜਿਆ ਸਤਰਾਜਿਤ ਦਾ,
ਤੇ ਨਾਇਕ ਨ ਕਾਹੂ ਕੀ ਓਰ ਨਿਹਾਰਿਓ।
ਝਾਕਦਾ ਨਹੀਂ ਕਿਸੇ ਦੀ ਤਰਫ।
ਲੱਜਿਤ ਹੋਇ ਕਿਸਿਆਨੋ ਘਨੋ।
ਬਹੁਤ ਸ਼ਰਮਿੰਦਾ ਹੋ ਗਿਆ, ਲੱਜਿਤ ਹੋ ਕੇ
ਦੁਬਦਾ ਕਰ ਧਾਮ ਕੀ ਓਰ ਸਿਧਾਰਿਓ।
ਦੁਆਇਤ ਕਰਕੇ ਘਰ ਦੀ ਤਰਫ ਚਲਿਆ ਗਿਆ।
ਬੈਰ ਪਰਿਓ ਹਮਰੋ ਹਰ ਸੋ।
ਕਹਿੰਦਾ ਕ੍ਰਿਸ਼ਨ ਨਾਲ ਮੇਰਾ ਵੈਰ ਪੈ ਗਿਆ,
ਰੋ ਕਲੰਕ ਚੜਿਓ ਗਇਓ ਭਰਾਤਰ ਮਾਰਿਓ।
ਔਰ ਬਹੁੜੋ ਕਲੰਕ ਚੜ ਗਿਆ, ਮੇਰਾ ਭਰਾ ਵੀ ਮਾਰਿਆ ਗਿਆ।
ਪੀਰ ਪਰੀ ਤੇ ਅਧੀਰ ਦਇਓ।
ਬਹੁਤ ਧੀਰਜ ਪਈ ਤੋਂ ਧੀਰਜ ਹੋਏ ਨੂੰ
ਦੋਹਤਾ ਦਿਓ ਸਿਆਮ ਇਹੀ ਚਿਤ ਧਾਰਿਓ।
ਇਹ ਵਿਚਾਰਾ ਵੀ ਇਹਨੂੰ ਵਿਆਹ ਦਿਆਂ ਕੁੜੀ ਆਪਦੀ ਸਤਰਾਜਿਤ ਨੇ।
ਇਤ ਦਸਮ ਸਕੰਦ ਪੁਰਾਣੇ ਵਿਚਿੱਤਰ ਨਾਟਕੇ ਕ੍ਰਿਸ਼ਨਾ ਅਵਤਾਰੇ ਸਤਰਾਜਿਤ ਕੀ ਦੋਹਿਤਾ ਕੋ ਵਿਆਹ ਕਥਨੰ।
ਇਹ ਪੜ੍ਹਨਾ।
ਜੀ ਕਾ ਖਾਲਸਾ।